ਮੈਂ ਸਾਰੇ ਹੀ ਜਿਹੜੇ ट्रैवलिंग ਏਜੰਟ ਨੇਗੇ ਜਿਨ੍ਹਾਂ ਨੇ ਲੱਖਾਂ ਰੁਪਈਆ ਅੱਜ ਮੇਰੇ ਕੋਲ ਇੱਕ ਬੇਬੇ ਆ ਕੇ ਰੋਣ ਲੱਗੀ 35 ਲੱਖ ਰੁਪਈਆ ਹਣਾ ਉਹਦਾ ਉਹਦਾ 35 ਲੱਖ ਦੇ ਵਿੱਚੋਂ ਅੱਜ ਹੀ ਮੈਂ ਉਹਦੇ ਨਾਲ ਤਾਂ ਪਰਚਾ ਦਰਜ ਕਰਵਾਇਆ ਮੈਂ ਡੀਐਸਪੀ ਨੂੰ ਕਹਤਾ ਸੀ ਕਿ ਮੈਂ ਕਿਹਾ ਵੀ ਜਦ ਤੱਕ ਪਰਚਾ ਦਰਜ ਕਰਕੇ 10 ਦਿਨਾਂ ਦੇ ਵਿੱਚ ਇਹਦੇ ਪੈਸੇ ਦਿਵਾ। ਕਿ ਇਹ ਸਾਰੇ ਹੀ ਧਿਆਨ ਨਾਲ ਗੱਲ ਸੁਣ ਲੋ ਹੁਣ ਮੈਂ ਆਉਣ ਵਾਲੇ ਦਿਨਾਂ ਵਿੱਚ ਅੰਦੋਲਨ ਤੋਂ ਬਾਅਦ ਮੈਂ ਇਕੱਲੇ ਇਕੱਲੇ ਆਪਣਾ ਜਿਹਰੇ ਦਾ ਇਕੱਲੇ ਇਕੱਲੇ ਸ਼ਹਿਰਾਂ ਦਾ ਪ੍ਰੋਗਰਾਮ ਰੱਖੂੰ ਉੱਥੇ ਬੁਲਾ ਕੇ ਇਹਨਾਂ ਦਾ ਮੈਂ ਹੋਰ ਜਲੂਸ ਕੱਢਣਾ ਇੱਕੋ ਵਟਾ। ਨਹੀਂ ਹੁਣ ਇਹ ਹਿਸਾਬ ਲਾ ਲੋ ਵੀ ਪਹਿਲਾਂ ਨਾਲ ਵੱਡਾ ਕਿੱਦਾਂ ਬੂਧ ਤੇ ਪਹਿਲਾਂ ਨਾਲ ਵੱਧ ਜਲੂਸ ਨਿਕਲੂਗਾ ਇਹ ਪੰਜਾਬ ਦੇ ਵਿੱਚ ਜਿਹੜਾ ਮਾਫੀਆ ਹੈ ਇਹਦੀ ਮੈਂ ਜੜ ਪੱਟ ਕੇ हटਣੀ ਹੈ ਜੜ ਖਤਮ ਕਰਕੇ हटਣੀ ਹੈ ਇਕਨਾ ਮੇਰਾ ਕੱਲ ਵੀ ਸਿੰਧ ਡਾਉਣ ਸੀ ਅੱਜ ਵੀ ਮੈਨੂੰ ਪੱਤਰਕਾਰ ਭਰਾਵਾਂ ਨੇ ਸਵਾਲ ਪੁੱਛਿਆ ਸੀਗਾ ਉਹ ਉਹਦਾ ਮੈਂ ਸਵਾਲ ਦਾ ਜਵਾਬ ਨਾ ਚੰਗੀ ਤਰ੍ਹਾਂ ਦੇ ਨਹੀਂ ਸਕਿਆ ਕਿ ਕੁਝ ਪੱਤਰਕਾਰ ਭਰਾਵਾਂ ਨੇ ਪੁੱਛਿਆ ਸੀਗਾ ਪੀ ਤੂੰ ਹੁਣ ਜੇਲ੍ਹ ਦੇ ਵਿੱਚੋਂ ਬਾਹਰ ਆਇਆ ਚਲੋ ਆ ਤਾਂ ਸਾਡੀ ਕਿਸਾਨੀ ਦੀ ਲੜਾਈ ਚੱਲੀ ਜਾਂਦੀ ਹੈ ਤੇ ਲਈ ਤਾਂ ਅਸੀਂ ਮਰਨ ਮਿਟਣ ਨੂੰ ਤਿਆਰ ਹਾਂ ਨਾ ਪੰਜਾਬ ਦੀ ਕੋਈ ਸੀ ਇੱਕ ਲੜਾਈ ਲੜਦੇ ਸੀ ਹਰ ਇੱਕ ਮੁੱਦੇ 'ਤੇ ਲੜਾਈ ਲੜ ਰਹੇ ਹਾਂ ਪਰ ਜਿਹੜਾ ਇੱਕ ਨਾ ਮੈਂ ਪਿੱਛੇ ਜੇ ਮੁੱਦਾ ਠਾਹਿਆ ਸੀਗਾ ਉਹ ਆਪਣਾ ਇਮੀਗ੍ਰੇਸ਼ਨ ਵਾਲਾ ਏਜੰਟਾਂ ਵਾਲਾ ਹਨਾ ਕਹਿੰਦੇ ਵੀ ਬਾਈ ਤੂੰ ਹੁਣ ਜੇਲ੍ਹ ਚੋਂ ਬਾਹਰ ਆਇਆ ਜਾਂ ਉਹ ਮੁੱਦਾ ਉਹ ਵੀ ਤੂੰ ਡਰਤਾ ਨਹੀਂ ਗਿਆ ਜਾਂ ਘਬਰਾਤਾ ਨਹੀਂ ਗਿਆ ਮੈਂ ਉਹ ਦੱਸਦਾ ਜਿਨ੍ਹਾਂ ਨੇ ਪੰਜਾਬ ਦਾ ਕਰੋੜਾ ਰੁਪਿਆ ਖਾਦਾ ਹੈ ਲੱਖਾਂ ਰੁਪਿਆ ਖਾਦਾ ਹੈ ਆਵੇਂ ਅਸੀਂ ਅਸੀਂ ਅੰਦੋਲਨ ਦੇ ਵਿੱਚ ਇੱਥੇ ਬੈਠੇ ਹਾਂ ਹੁਣ ਅਸੀਂ ਇੱਧਰ ਥੋੜਾ ਨਾ ਸਾਰੇ ਹੀ ਜਿਹੜੇ ट्रैवलिंग ਏਜੰਟ ਨੇ ਕਿ ਜਿਨ੍ਹਾਂ ਨੇ ਲੱਖਾਂ ਰੁਪਈਆ ਅੱਜ ਮੇਰੇ ਕੋਲ ਇੱਕ ਬੇਬੇ ਆ ਕੇ ਰੋਣ ਲੱਗੀ 35 ਲੱਖ ਰੁਪਈਆ ਹਨਾ ਉਹਦਾ 35 ਲੱਖ ਰੁਪਈਆ ਮੜਾ ਜਾ ਬਣਾ ਲਾ ਯਾਰ 35 ਲੱਖ ਰੁਪਈਆ ਸੀਗਾ ਉਹਦਾ ਉਹਦਾ 35 ਲੱਖ ਦੇ ਵਿੱਚੋਂ ਅੱਜ ਹੀ ਮੈਂ ਉਹਦੇ ਤੇ ਨਾਲ ਤਾਂ ਪਰਚਾ ਦਰਜ ਕਰਵਾਇਆ ਮੈਂ ਡੀਐਸਪੀ ਨੂੰ ਕਹਤਾ ਸੀਗਾ ਮੈਂ ਕਿ ਭਾਈ ਜਦ ਤੱਕ ਪਰਚਾ ਦਰਜ ਕਰਕੇ 10 ਦਿਨਾਂ ਦੇ ਵਿੱਚ ਇਹਦੇ ਪੈਸੇ ਦਿਵਾ ਤੇ ਇਸ ਕਰਕੇ ਇਹ ਸਾਰੇ ਹੀ ਧਿਆਨ ਨਾਲ ਗੱਲ ਸੁਣ ਲਓ ਹੁਣ ਮੈਂ ਆਉਣ ਵਾਲੇ ਦਿਨਾਂ ਵਿੱਚ ਅੰਦੋਲਨ ਤੋਂ ਬਾਅਦ ਮੈਂ ਕੱਲੇ-ਕੱਲੇ ਆਪਣਾ ਜਿਹਰੇ ਦਾ ਕੱਲੇ-ਕੱਲੇ ਸ਼ਹਿਰਾਂ ਦਾ ਪ੍ਰੋਗਰਾਮ ਰੱਖੂੰ ਉੱਥੇ ਬੁਲਾ ਕੇ ਨਾ ਮੈਂ ਹੋਰ ਜਰੂਰ ਕੱਢਣਾ ਇਦੋਂ ਵੱਡਾ ਇਹ ਸਾਰੇ ਹੀ ਧਿਆਨ ਨਾਲ ਸੁਣ ਲੈਣ ਜਾਂ ਤਾਂ ਲੋਕਾਂ ਨੇ ਮੇਰੇ ਕੋਲੋਂ ਪੈਸੇ ਮੋੜਦਣ ਵਾਪਸ ਜਨਾ ਜਨਾ ਤੁਸੀਂ ਲੈਤੇ ਨੇਗੇ ਨਹੀਂ ਹੁਣ ਇਹ ਹਿਸਾਬ ਲਾ ਲੋ ਵੀ ਪਹਿਲਾਂ ਨਾਲ ਵੱਡਾ ਗਿੱਧਾ ਬੂਹ ਤੇ ਪਹਿਲਾਂ ਨਾਲ ਵੱਧ ਜਲੂਸ ਨਿਕਲੂਗਾ ਪ੍ਰਸ਼ਾਸਨ ਨੂੰ ਮੈਂ ਇੱਕ ਵਾਰ ਮੈਨੂੰ ਮੈਂ ਪ੍ਰਸ਼ਾਸਨ ਨਾਲ ਜਿਹੜੀ ਮੇਰੀ ਗੱਲ ਹੋਈ ਹੈ ਇੱਕ ਵਾਰੀ ਮੈਂ ਉਹਨਾਂ ਨੂੰ ਅਲਟੀਮੇਟਮ ਇੱਕ ਵਾਰੀ ਆਪਾਂ ਐਪਲੀਕੇਸ਼ਨ ਦੇ ਕੇ ਆਇਆ ਕਰਾਂਗੇ ਵੀ ਆਹ ਇਹਨ ਤੋਂ ਇਨਾ ਪੈਸਾ ਲੈਣਾ ਜੀ ਤੇ ਤੇ ਜਿਆਦਾ ਤੁਸੀਂ ਤੁਸੀਂ ਪੈਸੇ ਪ੍ਰਸ਼ਾਸਨ ਵਾਪਸ ਕਰਵਾ ਦੇ ਵੀ ਜਿੰਨੇ ਪੈਸੇ ਲਏ ਹਨਾ ਅਗਲੇ ਲੈਣ ਵਾਲੇ ਉਹ ਡੀਐਸਪੀ ਨੂੰ ਐਸਐਸਓ ਨੂੰ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਕਿਰ ਐਪਲੀਕੇਸ਼ਨ ਇੱਕ ਵਾਰ ਫਿਲਹਾਲ ਐਪਲੀਕੇਸ਼ਨ ਦਿਆ ਕਰਾਂਗੇ ਪਰਚਾ ਦਰਜ ਕਰਕੇ ਵੀ ਤੋ ਪੈਸੇ ਵਾਪਸ ਕਰਵਾਓ ਇਹਨੇ 400 ਵੀ ਤਾਂ ਜਿਹੜੇ ਜਿਹੜੇ ਧਰਾਮਾ ਲੱਗਦੇ ਨੇ ਠੋਕ ਕੇ ਇਹਨਾਂ ਨੂੰ ਅੰਦਰ ਸੱਟੋ ਨਹੀਂ ਸਕਦੇ ਤੇ ਉਸ ਤੋਂ ਬਾਅਦ ਜਦੋਂ ਕੋਈ ਨਹੀਂ ਮਸਲਾ ਹੱਲ ਹੋਊਗਾ ਤਾਂ ਫਿਰ ਇਸ ਤੋਂ ਬਾਅਦ ਇਹ ਹਸਾਬ ਲਾ ਲਓ ਵੀ ਇਹਨਾਂ ਦਾ ਜਿੰਨੇ ਵੀ ਇਹ ਪੰਜਾਬ ਦੇ ਵਿੱਚ ਜਿਹੜਾ ਮਾਫੀਆ ਹੈ ਇਹਦੀ ਮੈਂ ਜੜ ਪਟਕੇ ਹਟਣੀ ਹੈ ਜੜ ਖਤਮ ਕਰਕੇ ਹਟਣੀ ਹੈ ਆ ਮੇਰੇ ਨਾਲ ਮੇਰੇ ਬਾਪੂਆਂ ਨੇ ਮੇਰੇ ਨਾਲ ਸਾਥ ਹੀ ਇਸ ਕਰਕੇ ਵੱਧ ਦਿੱਤਾ ਕਿ ਸਾਡਾ ਪੁੱਤ ਸਾਡਾ ਨੌਜਵਾਨ ਸਾਡੇ ਲਈ ਸਾਡੇ ਨੌਜਵਾਨਾਂ ਦੀ ਲੜਾਈ ਲੜ ਰਿਹਾ ਕਿਉਂਕਿ ਸਾਡਾ ਪੰਜਾਬ ਆ ਜਿਹੜਾ ਵਿਹਲਾ ਹੋ ਗਿਆ ਸਾਡੇ ਬਾਪੂ ਜੀ ਇਹ ਤੁਹਾਨੂੰ ਮੈਂ ਗੱਲ ਦੱਸਦਾ ਇਹਨਾਂ ਨੇ ਇਹ ਬੜਾਈ ਚੀਜ਼ ਬਾਰੇ ਸਮਝਿਆ 20000 ਰੁਪਏ ਦਾ ਕੰਮ 20 30 ਲੱਖ ਚ ਕਰ ਰਹੇ ਨੇ ਇਹ ਲੋਕ ਫਰਜ਼ ਕਰੋ ਤੁਸੀਂ ਪੈਸਾ ਕਮਾਉਣਾ 1 ਲੱਖ ਰੁਪਏ ਕਮਾ ਲਓ ਯਾਰ ਤੇ 1 ਲੱਖ ਰੁਪਏ ਬਈ ਕਿੱਡੀ ਬੱਡੀ ਕਮਾਈ ਆ ਆਪਾਂ ਇੱਕ ਚੀਜ਼ ਦੇਖੋ ਆਪਾਂ ਖੇਤੀ ਕਰਨ ਵਾਲੇ ਬੰਦੇ ਸਾਰੇ ਜਾਂ ਮਜ਼ਦੂਰੀ ਕਰਨ ਵਾਲੇ ਆਪਾਂ ਨੂੰ ਆਪਾਂ ਨੂੰ ਕਿੰਨਾ ਕੁ ਬਾਗ ਦਾ ਫਸਲਾਂ ਚ ਇਹ ਬੰਦੇ ਰੋਜ਼ ਦਾ 20 20 ਇੱਕ ਇੱਕ ਬੰਦਾ ਇੱਕ ਕਰੋੜ ਰੁਪਏ ਕਮਾ ਰਿਹਾ ਰੋਜ਼ ਇੱਕ ਇੱਕ ਕਰੋੜ ਰੁਪਏ ਅੱਡੀ ਪੱਟੀ ਇਹ ਬੰਦੇ ਕਮਾਈ ਕਰ ਰਹੇ ਨੇ ਲੀਡਰਾਂ ਨੂੰ ਉਹਨਾਂ ਨੂੰ ਇੰਨਾ ਪੈਸਾ ਵਰਤਾਉਂਦੇ ਨੇ ਇਹ ਚੈਨਲਾਂ ਦੇ ਉੱਪਰ ਝੂਠੀਆਂ ਐਡੀਆਂ ਮਸ਼ਹੂਰੀਆਂ ਕਰਦੇ ਨੇ ਹਰ ਇੱਕ ਬੰਦਾ ਜਿਹੜੇ ਚੈਨਲਾਂ ਦੇ ਵੱਡੇ ਚੈਨਲਾਂ ਤੇ ਮਸ਼ਹੂਰੀਆਂ ਨਹੀਂ ਆਉਂਦੀਆਂ ਉਹ ਸਭ ਤੋਂ ਵੱਡੇ ਠੱਗ ਹੀ ਉਹ ਨੇਗੇ ਜਿਹੜੇ ਇਹ ਬੈਠੇ ਨੇ ਨਾ ਜਿਹੜੇ ਚੈਨਲਾਂ ਦੇ ਉੱਪਰ ਲੋਕਾਂ ਨੂੰ ਕਿਵੇਂ ਗਮਰਾਹ ਕਰਦੇ ਨੇਗੇ ਇਹ ਮਾਫੀਆ ਦੀ ਜੜ ਪੱਟਣੀ ਆ ਜੇ ਤੁਸੀਂ ਕੰਮ ਕਰਨਾ ਤਾਂ ਜੇ ਸਾਡੇ ਨੌਜਵਾਨ ਉਹਨਾਂ ਨੂੰ ਵਿਦੇਸ਼ ਫਿਰ ਵੀ ਜਾ ਰਹੇ ਨੇ ਉਹਨਾਂ ਨੇ ਨਹੀਂ ਰਹਿੰਦੇ ਮੈਂ ਤਾਂ ਪਹਿਲੇ ਤਾਂ ਕਹਿਣਾ ਵੀ ਉਹਦੇ ਪੰਜਾਬ ਦੇ ਵਿੱਚ ਕੰਮ ਕਰੋ ਪਰ ਫਿਰ ਵੀ ਇਹ ਜੇ ਲੈਣਾ ਤਾਂ 50 ਹਜ਼ਾਰ ਰੁਪਏ ਦੇ ਵਿੱਚ ਵੀਜ਼ਾ ਲੱਗਦਾ ਵੱਧ ਤੋਂ ਵੱਧ 10000 ਦਾ ਕੰਮ ਆ ਤੇ 20-30 ਹਜ਼ਾਰ ਰੁਪਏ ਕਮਾ ਲਿਆ ਕਰੋ ਇਹ ਮਾਫੀਆ ਜੇ ਨਾ ਸੁਧਰਿਆ ਤਾਂ ਇਹ ਮਾਫੀਆ ਖਤਮ ਕਰਕੇ ਹਟਣਾ ਕਿਉਂਕਿ ਸਰਕਾਰਾਂ ਦੀ ਇਹਦੇ ਵਿੱਚ ਮਿਲੀ ਭੁਗਤੀ ਆ ਕਿਸੇ ਨੇ ਅਜੇ ਤੱਕ ਇਹ ਮਾਫੀਆ ਦੇ ਉੱਪਰ ਕੋਈ ਨਹੀਂ ਬੋਲਿਆ ਇਹ ਪਤਾ ਭਾਈ ਕਿਉਂ ਨਹੀਂ ਬੋਲਦਾ ਸਰਕਾਰੀ ਬੰਦੇ ਸਰਕਾਰਾਂ ਕੋਈ ਕਾਰਵਾਈ ਕਿਉਂ ਨਹੀਂ ਕਰਦੀਆਂ ਇਹ ਨਸ਼ੇ ਤੋਂ ਵੱਡ ਸੀ ਹਿਸਾਬ ਨਾਲ ਉਹ ਵੀ 1-1 ਕਰੋੜ ਰੁਪਏ ਬੰਦਾ ਰੋਜ਼ ਕਮਾ ਰਿਹਾ ਜਿਹੜਾ ਬੰਦਾ ਹੁਣ 1 ਕਰੋੜ ਰੁਪਏ ਕਮਾ ਰਿਹਾ ਉਹ ਜੇ ਸਰਕਾਰ ਨੂੰ 20 ਲੱਖ ਰੁਪਏ ਦੇ ਦੁੱਧ ਤੋਂ ਵਿੱਚੋਂ ਕੀ ਮੰਗਦਾ ਉਹ ਇਹ ਤਾਂ ਇਹ ਮਾਫੀਆ ਤੇ ਨਹੀਂ ਸੀ ਹੁੰਦਾ ਕੋਈ ਬੋਲਿਆ ਸਹੀ ਕਿਸ ਕਰਕੇ ਇਹਦੀ ਜੜ ਪੱਟਣੀ ਹੈ ਤੇ ਜੜ ਪੱਟ ਕੇ ਹਟਾਂਗੇ ਗੁਰੂ ਮਹਾਰਾਜ ਦੀ ਐਸੀ ਕਿਰਪਾ ਰਹੀ ਹੈ ਲੋਕਾਂ ਦੇ ਸਾਹਮਣੇ ਸੱਚ ਦੁੱਧ ਦਾ ਦੁੱਧ ਸੱਚ ਦਾ ਦੁੱਧ ਦੁੱਧ ਪਾਣੀ ਦਾ ਪਾਣੀ ਆਇਆ ਸਭ ਨੂੰ ਮੈਂ ਇੱਕ ਤਣਕੇ ਇਹ ਗੱਲ ਕਹੀ ਸੀ ਕਿ ਸਾਰੇ ਲੋਕਾਂ ਦੇ ਵਿੱਚ ਵੀ ਆ ਤਾਂ ਕੀ ਤੇ ਅੱਜ ਤੱਕ ਜਿਹੜਾ ਜਦੋਂ ਦਾ ਮੈਂ ਇਹ ਕਿਸਾਨੀ ਦਾ ਜਾਂ ਲੋਕਾਂ ਦਾ ਝੰਡਾ ਚੱਕਿਆ ਕੋਈ ਸਾਬਤ ਕਰਦੇ ਵੀ ਕਿ ਇਹ ਤੋਂ 5 ਰੁਪਏ ਜਿ ਲੈਤੇ ਹੋਣ ਸਹੀ ਗੱਲ ਠੀਕ ਹੈ ਨਾ ਗੱਲ ਇਹ ਚੀਜ਼ ਹੁੰਦੀ ਆ ਤਾਂ ਕਰਕੇ ਅੱਜ ਤੱਕ ਲੋਕਾਂ ਨੇ ਤਾਂ ਇਸ ਗੁਰੂ ਮਹਾਰਾਜ ਦੀ ਕਿਰਪਾ ਨਾਲ ਸਾਥ ਦਿੱਤਾ ਪਰ ਲੋਕਾਂ ਦਾ ਦੇਣਾ ਮੈਂ ਕਦੇ ਨਹੀਂ ਦੇ ਸਕਦਾ ਹੁਣ ਮੇਰੀਆਂ ਜਿਹੜੀਆਂ ਜ਼ਿੰਮੇਵਾਰੀਆਂ ਨੇ ਉਹ ਲੋਕਾਂ ਨੇ ਵਧਾ ਦਿੱਤੀਆਂ ਮੇਰੀਆਂ ਕਹਿਤੀਆਂ ਵੀ ਤੂੰ ਭਾਵੇਂ ਲੜ ਅਸੀਂ ਤੇਰੇ ਨਾਲ ਆ ਇਹ ਮਾਫੀਆ ਦੀ ਜੜਪੱਟ ਇਹ ਮਾਫੀਆ ਦੀ ਨਹੀਂ ਪੰਜਾਬ ਦੀ ਹਰ ਇੱਕ ਲੜਾਈ ਲੜ ਇਸ ਕਰਕੇ ਇਹ ਗੱਲ ਆ ਹੁਣ ਮੇਰੀ ਜ਼ਿੰਮੇਵਾਰੀ ਵੱਡੀ ਆ ਤੇ ਇਹ ਮਾਫੀਆ ਹੁਣ ਆਪ ਵੀ ਸੋਚ ਲੈ ਵੀ ਕਰ